ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ ਅੱਜ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਪੰਜਾਬ ਲੋਕ ਸਭਾ ਹਲਕੇ ਲਈ ਦੋ ਲੱਖ ਕਰੋੜ ਰੁਪਏ ਦੇ ਫੰਡ ਮੁਹੱਈਆ ਕਰਵਾਏ ਨੇ। ਅਨਿਲ ਸਰੀਨ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਲਈ ਕੀਤੇ ਕੰਮਾਂ ਦਾ ਦਸ ਪੰਨਿਆਂ ਦਾ ਵਿਸਤ੍ਰਿਤ ਵਿਸ਼ਲੇਸ਼ਣ ਦਿੰਦਿਆਂ ਕਿਹਾ ਕਿ ਮੋਦੀ ਸਰਕਾਰ ਨਿਰਪੱਖ ਢੰਗ ਨਾਲ ਸਾਰੇ ਵਰਗਾਂ ਲਈ ਕੰਮ ਕਰ ਰਹੀ ਹੈ। ਅਨਿਲ ਸਰੀਨ ਨੇ ਮੋਦੀ ਸਰਕਾਰ ਤੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਤਿੱਖੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ।
ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੀ ਜਨਤਾ ਪੂਰਾ ਮਨ ਬਣਾ ਚੁੱਕੀ ਹੈ ਕਿ ਜਿਸ ਤਰੀਕੇ ਨਾਲ ਨਰਿੰਦਰ ਮੋਦੀ ਜੀ ਦੀ ਰੈਲੀ ਹੋਈ ਔਰ ਤੁਸੀਂ ਸਾਰੇ ਵੀ ਉਸ ਨੂੰ ਵੇਖਿਆ, ਕਿਸ ਤਰੀਕੇ ਨਾਲ ਜਨ ਸੈਲਾਬ ਜਿਹੜਾ ਹੈਗਾ ਵਾ ਉਸ ਦਿਨ ਸੜਕਾਂ ਤੇ ਸੀਗਾ ਔਰ ਉਹਨਾਂ ਨੂੰ ਐਂਟਰੀ ਨਹੀਂ ਸੀ ਮਿਲ ਪਾ ਰਹੀ। ਇਹ ਦੱਸਦਾ ਹੈ ਕਿ ਪੰਜਾਬ ਦੀ ਜਨਤਾ ਨਰਿੰਦਰ ਮੋਦੀ ਜੀ ਨੂੰ ਕਿੰਨਾ ਪਿਆਰ ਕਰਦੀ ਹੈ ਔਰ ਉਹ ਵੀ ਚਾਹੁੰਦੀ ਹੈ ਕਿ ਜਿੱਥੇ ਸਾਡਾ ਦੇਸ਼ ਅੱਗੇ ਵਧੇ, ਉੱਥੇ ਸਾਡਾ ਪੰਜਾਬ ਵੀ ਅੱਗੇ ਵਧੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਇਸ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜਿਹੜੇ ਨਸ਼ਾ ਮੁਕਤ ਪੰਜਾਬ ਦੀ ਗੱਲ ਕੀਤੀ ਸੀ, ਨਸ਼ਾ ਖਤਮ ਹੋ ਗਿਆ? ਕਿਆ ਰੋਜ਼ ਨੌਜਵਾਨਾਂ ਦੀ ਮੌਤ ਨਹੀਂ ਹੋ ਰਹੀ ਓਵਰਡੋਜ਼ ਦੇ ਨਾਲ? ਕਿਆ ਗੈਂਗਸਟਰਸ ਦਾ ਜਿਹੜਾ ਇਸ਼ੂ ਹੈ, ਜਿਹਦੇ ਤੇ ਨੱਥ ਪੈਣੀ ਚਾਹੀਦੀ ਸੀ, ਅਸੀਂ ਯੂਪੀ 'ਚ ਨੱਥ ਪਾ ਕੇ ਦਿਖਾਈ ਹੈ। ਇੱਥੇ ਤੇ ਹਾਲਤ ਇਹ ਹੈਗੀ ਹੈ ਕਿ ਜੇਲ੍ਹਾਂ 'ਚੋਂ ਪ੍ਰੈਸ ਕਾਨਫਰੰਸਿਸ ਹੁੰਦੀਆਂ ਨੇ। ਜੇ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਕਤਲੋ ਗਾਰਤ ਜਿਹੜੀ ਹੁੰਦੀ ਹੁੰਦੀ ਹੈ, ਆਮ ਜਨਤਾ ਅਸੁਰੱਖਿਅਤ ਮਹਿਸੂਸ ਕਰਦੀ ਕਰਦੀ ਹੈ। ਅੱਜ ਸਾਡੀਆਂ ਮਾਤਾਵਾਂ ਭੈਣਾਂ ਘਰ ਦੇ ਦਰਵਾਜ਼ੇ ਤੇ ਵੀ ਨਹੀਂ ਖੜ ਸਕਦੀਆਂ ਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਕੇ, ਜੇ ਘਰ ਦੇ ਦਰਵਾਜ਼ੇ, ਬਾਜ਼ਾਰ ਤੇ ਜਾਣਾ ਹੀ ਦੂਰ ਦੀ ਗੱਲ ਹੈ, ਘਰ ਦੇ ਦਰਵਾਜ਼ੇ ਤੇ ਵੀ ਜੇ ਖੜ ਗਈਆਂ ਤੇ ਪਤਾ ਨਹੀਂ ਕਿਹੜੇ ਨੇ ਆਣਾ ਤੇ ਵਾਲੀਆਂ ਖੋਹ ਕੇ ਲੈ ਜਾਣੀ, ਕਿ ਚੈਨ ਖੋਹ ਕੇ ਲੈ ਜਾਣੀ, ਕਿ ਪਰਸ ਖੋਹ ਕੇ ਲੈ ਜਾਣਾ, ਕਿ ਮੋਬਾਈਲ ਖੋਹ ਕੇ ਲੈ ਜਾਣਾ। ਅੱਜ ਪੂਰੀ ਪੰਜਾਬ ਦੀ ਕਾਨੂੰਨ ਵਿਵਸਥਾ, ਜਾਂ ਇਹ ਕਹਿ ਲਈਏ ਕਿ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਹੈ, ਚਰਮਰਾ ਕੇ ਰਹਿ ਗਈ ਹੈ। ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਨਹੀਂ ਰਹਿ ਗਈ। ਜਿਹੜੇ ਪੰਜਾਬ ਨਹੀਂ ਚਲਾ ਪਾਏ, ਉਹ ਦੇਸ਼ ਚਲਾਉਣ ਦੀ ਗੱਲ ਕਰਨਗੇ? ਜਿਹੜੇ ਭ੍ਰਸ਼ਟਾਚਾਰ ਦੇ ਐਲੀਗੇਸ਼ਨਸ ਜਿਨ੍ਹਾਂ ਤੇ ਲੱਗੇ, ਜਿਹੜੇ ਇਸ ਵੇਲੇ ਸਿਰਫ ਚੁਣਾਵ ਵਾਸਤੇ ਬੇਲ ਤੇ ਆਏ ਨੇ, ਉਹ ਦੇਸ਼ ਨੂੰ ਚਲਾਉਣ ਦੀ ਗੱਲ ਕਰਨਗੇ? ਸੋ ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਦੀ ਜਨਤਾ ਨੂੰ ਕਿ ਆਓ ਆਪਾਂ ਸਾਰੇ ਰਲ ਕੇ ਪੰਜਾਬ ਦੀ ਤਰੱਕੀ ਵਾਸਤੇ ਵੇਖ, ਉਹਨਾਂ ਨੂੰ ਆਪਣਾ ਪਾਲਾ ਮਾਰਦਾ ਹੈ ਜੀ।
ਤੇ ਉਹਨਾਂ ਨੇ ਸਵਾਲ ਉਠਾਇਆ ਵੀ ਕਿਵੇਂ ਕਰਾਉਂਗੇ, ਤਿੰਨ ਸੌ ਛਪੰਜਾ ਲਾਉਂਗੇ ਜਾਂ ਕਿਵੇਂ ਕਰਾਉਂਗੇ?
ਦੇਖੋ, ਇਹ ਗੱਲ ਸਮਝ, ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਪਹਿਰੀ ਹੈ। ਜੇ ਸੰਵਿਧਾਨ ਦਾ ਖਤਰਾ ਹੈਗਾ ਤਾਂ ਉਹ ਇਹਨਾਂ ਲੋਕਾਂ ਕੋਲੋਂ ਹੈ, ਜੇ ਲੋਕਤੰਤਰ ਨੂੰ ਖਤਰਾ ਤੇ ਇਹਨਾਂ ਲੋਕਾਂ ਕੋਲੋਂ ਹੈ। ਭਾਰਤੀ ਜਨਤਾ ਪਾਰਟੀ ਸੰਵਿਧਾਨ ਔਰ ਲੋਕਤੰਤਰ ਦੀ ਪਹਿਰੀ ਬਣ ਕੇ ਕੰਮ ਕਰਦੀ ਹੈ। ਇਹ ਤੇ ਆਪ ਹੀ ਖਿੰਡਰੀ ਜਾਂਦੇ, ਅਸੀਂ ਕੀ ਕਰਨਾ ਉਹਦੇ ਚ?
ਸਾਨੂੰ ਸਾਨੂੰ ਸਰਕਾਰ ਗਿਰਾਉਣ ਦੀ ਲੋੜ ਨਹੀਂ, ਆਪਣੇ ਭਾਰ ਨਾਲ ਆਪ ਹੀ ਗਿਰ ਜਾਣੀ।
ਕੱਲ ਸੁਖਬੀਰ ਬਾਦਲ ਕਹਿੰਦੇ ਅਹ, ਜਿਹੜੇ ਪ੍ਰਧਾਨ ਮੰਤਰੀ ਨੇ ਉਹ ਮੰਗਲ ਸੂਤਰ ਤੇ ਧਰਮ ਦੀ ਰਾਜਨੀਤੀ ਤੋਂ ਉੱਪਰ ਨਹੀਂ ਉੱਠ ਰਹੇ।
ਸਰੀਨ ਸਾਹਿਬ
ਅਸੀਂ ਤੇ ਵਿਕਾਸ ਦੀ ਗੱਲ ਕਰਦੇ ਪਏ ਹਾਂ।
ਸੁਖਬੀਰ ਬਾਦਲ।
ਮੈਂ ਸੁਖਬੀਰ ਬਾਦਲ ਕੀ ਕਹਿੰਦੇ ਨੇ, ਉਹ ਪਹਿਲਾਂ ਤਾਂ ਉਹ ਦੱਸ ਦੇਣ ਨਾ, ਉਹ ਕੀ ਕਰ ਰਹੇ ਨੇ। ਕਿਆ ਉਹ ਪੰਜਾਬ ਦੀ ਗੱਲ ਕਰਦੇ ਨੇ ਕਿ ਪੰਥ ਦੀ ਗੱਲ ਕਰਦੇ ਨੇ? ਧਰਮ ਦੀ ਰਾਜਨੀਤੀ ਉਹ ਕਰ ਰਹੇ ਕਿ ਹੋਰ ਕੋਈ ਕਰ ਰਿਹਾ? ਅਸੀਂ ਤੇ ਵਿਕਾਸ ਦੀ ਗੱਲ ਕਰ ਰਹੇ। ਮੈਂ ਹੁਣ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਤੁਹਾਡੇ ਨਾਲ ਵਿਕਾਸ ਦੇ ਵਿਸ਼ੇ ਤੇ ਕੀਤੀ ਹੈ। ਮੈਂ ਤੇ ਕੋਈ ਧਰਮ ਦੀ ਗੱਲ ਨਹੀਂ ਕੀਤੀ।
ਸਰੀਨ ਸਾਹਿਬ ਜਿਹੜਾ
ਇਹ ਠੀਕ ਹੈ ਕਿ ਅਸੀਂ ਰਾਮ ਮੰਦਿਰ ਬਣਾਇਆ, ਲੋਕਾਂ ਦੀ ਆਸਥਾ ਦਾ ਕੇਂਦਰ ਸੀਗਾ, ਕੋਰਟ ਦੇ ਆਰਡਰ ਹੋਏ, ਉਹਦੇ ਬਾਅਦ ਉਹਦਾ ਰਾਮ ਮੰਦਿਰ ਬਣਿਆ, ਲੋਕਾਂ ਦੀ ਆਸਥਾ ਦਾ ਕੇਂਦਰ ਸੀ, ਲੋਕਾਂ ਨੂੰ ਉਸਦਾ ਹੈਗਾ ਅਹਿਸਾਸ ਹੈਗਾ। ਅਸੀਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਹੈਗਾ ਵਾ, ਅਸੀਂ ਕਿਸੇ ਇੱਕ ਜਾਤੀ ਧਰਮ ਦੇ ਉੱਤੇ ਨਹੀਂ ਕੀਤਾ। ਆਪਣੇ ਸਾਰਿਆਂ ਦੀ ਅਰਦਾਸ ਦਾ ਹਿੱਸਾ ਹੈ ਨਾ ਕਿ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਹੈਗਾ ਵਾ, ਦਰਸ਼ਨ ਦੀਦਾਰ ਦਾ ਮੌਕਾ ਮਿਲੇ। ਮੋਦੀ ਸਾਹਿਬ ਨੇ ਬਣਾਇਆ। ਸਾਹਿਬਜ਼ਾਦਿਆਂ ਦੇ ਬਲੀਦਾਨ ਨੂੰ, ਉਹਨਾਂ ਦੀ ਸ਼ਹਾਦਤ ਨੂੰ ਜੇ ਪੂਰੇ ਵਰਲਡ 'ਚ ਪਹੁੰਚਾਇਆ ਤੇ ਨਰਿੰਦਰ ਮੋਦੀ ਜੀ ਨੇ ਪਹੁੰਚਾਇਆ। ਸਾਡੇ ਸ਼ਰਧਾਲੂ ਹੇਮਕੁੰਟ ਸਾਹਿਬ ਜਾਂਦੇ ਸਨ, ਬੜਾ ਔਖਿਆਈ ਹੁੰਦੀ ਸੀਗੀ, ਉੱਥੇ ਰੋਪਵੇ ਦਾ ਨਿਰਮਾਣ ਜੇ ਸ਼ੁਰੂ ਕਰਾਇਆ ਤਾਂ ਨਰਿੰਦਰ ਮੋਦੀ ਜੀ ਨੇ ਕਰਾਇਆ ਹੈਗਾ। ਜੇ ਲਾਲ ਕਿਲੇ ਦੀ ਪ੍ਰਾਚੀਰ ਤੋਂ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ ਤੇ ਨਰਿੰਦਰ ਮੋਦੀ ਜੀ ਨੇ ਮਨਾਇਆ। ਅਸੀਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦੇ, ਅਸੀਂ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਅੱਗੇ ਵਧਣ ਦੀ ਗੱਲ ਕਰਦੇ ਹਾਂ। ਤੇ ਫਿਰ ਅਸੀਂ ਧਰਮ ਦੀ ਗੱਲ ਕਿਵੇਂ ਕਰ ਸਕਦੇ ਹਾਂ?
ਸਰੀਨ
ਤਰੀਕੇ
ਸਰੀਨ ਸਾਹਿਬ, ਸਰ ਸਵਾਲ ਹੈ ਸਰੀਨ ਸਾਹਿਬ ਕਿ ਪੰਜਾਬ ਦੀ ਪੁਲਿਸ ਤੋਂ ਭਰੋਸਾ ਉੱਠ ਗਿਆ?
ਸਾਹਿਬ
ਇਹ ਸਵਾਲ ਇਸ ਕਰਕੇ ਜੀ ਕਿਉਂਕਿ ਅੱਜ ਮਹਿਲ ਦੇ ਆਲੇ ਦੁਆਲੇ ਮਹਾਰਾਸ਼ਟਰ ਦੀ ਪੁਲਿਸ ਲੱਗੀ ਹੋਈ ਹੈ। ਤੁਸੀਂ ਚਿੱਠੀ ਵੀ ਲਿਖੀ ਹੈ ਕਿ ਕੇਂਦਰ ਦੀ ਅ, ਜਿਹੜੀ ਸਿਕਿਉਰਿਟੀ ਹੈ ਉਹ ਪਿੰਡਾਂ ਦੇ ਵਿੱਚ ਲਾਈ ਜਾਵੇ, ਰੂਰਲ ਏਰੀਆ ਦੇ ਵਿੱਚ ਲਾਈ ਜਾਵੇ।
ਜਿਸ ਤਰੀਕੇ ਦੇ ਨਾਲ ਇਹ ਪੰਜਾਬ ਦੀ ਸਰਕਾਰ ਚੱਲ ਰਹੀ ਹੈ, ਔਰ ਤੁਸੀਂ ਸਾਰੇ ਖੁਦ ਭੁਗਤ ਭੋਗੀ ਹੋ ਇਸ ਪੁਲਿਸ ਦੇ ਹਥਕੰਡਿਆਂ ਦੇ, ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਆਉਣਾ ਸੀਗਾ, ਕਿਸ ਤਰੀਕੇ ਨਾਲ ਰਸਤੇ ਰੋਕੇ ਗਏ, ਈਵਨ ਸਟੇਡੀਅਮ ਦੇ ਵਿੱਚ ਵੜਨ ਵਾਸਤੇ ਵੀ ਪੁਲਿਸ ਨੇ ਨਾਕੇ ਲਾਏ, ਰਸਤੇ ਬੰਦ ਕੀਤੇ ਕਿ ਲੋਕ ਉੱਥੇ ਤੱਕ ਪਹੁੰਚ ਨਾ ਪਾਉਣ। ਲੇਕਿਨ ਮੈਂ ਸ਼ਾਬਾਸ਼ੀ ਦੇਣਾ ਪਟਿਆਲੇ ਦੀ ਲੋਕ ਸਭਾ ਦੇ ਲੋਕਾਂ ਨੂੰ, ਉਹ ਪ੍ਰਧਾਨ ਮੰਤਰੀ ਨੂੰ ਸੁਣਨ ਵਾਸਤੇ ਇੰਨੀਆਂ ਔਕੜਾਂ ਦੇ ਬਾਵਜੂਦ ਵੀ ਇੰਨੀ ਭਾਰੀ ਸੰਖਿਆ ਦੇ ਵਿੱਚ ਉੱਥੇ ਪਹੁੰਚੇ ਔਰ ਇਹਨਾਂ ਦੀ ਨੀਂਦ ਹਰਾਮ ਹੋ ਗਈ। ਸੋ ਇਸ ਕਰਕੇ ਇਹ ਝੂਠੇ ਜਿਹੜੇ ਕਰਦੇ ਨੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਿਹੜਾ ਇਲੂ ਇਲੂ ਕਰਦੀ ਹੈ।
ਸਰੀਨ ਸਾਹਿਬ, ਜਿਹੜਾ ਤੁਸੀਂ ਇਹ ਗੱਲ ਕਰਦੇ ਹੋ ਕਿ ਡਰੱਗਸ ਦੀ ਇਸ਼ੂ ਦੀ ਕਰਦੇ ਪਏ ਹੋ, ਡਰੱਗਸ ਦਾ ਜਿਹੜਾ ਇੰਟੀਰੀਅਰ ਪੰਜਾਬ ਤੱਕ।
ਜੇ ਤੁਹਾਨੂੰ ਧਿਆਨ 'ਚ ਹੋਵੇ ਕਿ ਜਦੋਂ ਦਾ ਬੀਐਸਐਫ ਦਾ ਦਾਇਰਾ ਅਸੀਂ ਪੰਜਾਹ ਕਿਲੋਮੀਟਰ ਤੱਕ ਲੈ ਕੇ ਗਏ ਹਾਂ, ਆਲਮੋਸਟ ਰੋਜ਼ ਰਿਕਵਰੀਆਂ ਹੋ ਰਹੀਆਂ ਨੇ, ਰੋਜ਼ ਫੜੇ ਜਾ ਰਹੇ ਨੇ।
ਜੀ ਜੀ
ਅਸੀਂ ਜਾਣਦੇ ਹਾਂ ਕਿ ਸਾਡਾ ਬਾਰਡਰ ਜਿਹੜਾ ਬੜਾ ਪੋਰਸ ਬਾਰਡਰ ਹੈ, ਹੰਡਰਡ ਪਰਸੈਂਟ ਮੈਨਿੰਗ ਉਹਦੀ ਨਹੀਂ ਹੋ ਸਕਦੀ, ਕਿਤੇ ਸਮੁੰਦਰ ਆਪਣਾ ਆ ਜਾਂਦਾ, ਕਿਤੇ ਕੁਛ ਆ ਜਾਂਦਾ।
ਦਰਿਆ ਆ ਜਾਂਦੇ ਨੇ, ਫਿਰ ਬਹੁਤ ਲੰਬਾ ਸਾਡਾ ਬਾਰਡਰ ਹੈ। ਲੇਕਿਨ ਮੈਂ ਜਿਸ ਤਰੀਕੇ ਨਾਲ ਆਧੁਨਿਕ ਤਰੀਕੇ ਦੇ ਨਾਲ ਜਿਹੜੇ ਡਰੋਨ ਸਿਸਟਮ ਨਵਾਂ ਸ਼ੁਰੂ ਹੋ ਗਿਆ, ਉਹਦੇ ਵਾਸਤੇ ਨਵੀਂ ਟੈਕਨੋਲੋਜੀ ਲਿਆਂਦੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਜੋ ਵੀ ਬਣ ਪਾਏਗਾ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਸ ਡਰੱਗ ਸਿਸਟਮ ਨੂੰ ਖਤਮ ਕਰਨ ਵਾਸਤੇ, ਪੰਜਾਬ ਹੀ ਨਹੀਂ ਪੂਰੇ ਦੇਸ਼ ਨੂੰ ਡਰੱਗ ਮੁਕਤ ਭਾਰਤ ਬਣਾਉਣ ਵਾਸਤੇ ਅਸੀਂ ਕੰਮ ਕਰਾਂਗੇ।
ਸਰ, ਸਾਹਿਬ ਕਹਿ ਰਹੇ ਆ ਵੀ ਅਮਿਤ ਸ਼ਾਹ ਜੀ ਨੇ ਆ ਕੇ ਪੰਜਾਬੀਆਂ ਨੂੰ ਕਿਹਾ ਕਿ ਇਹ ਸਰਕਾਰ ਨੂੰ ਅਸੀਂ ਤੋੜ ਦਾਂਗੇ, ਲੋਕ ਸਭਾ ਦੇ ਵਿੱਚ ਸਾਡੇ ਉਮੀਦਵਾਰ ਤੁਸੀਂ ਪੂਰੇ ਪੰਜਾਬ 'ਚ ਫਿਰਦੇ ਹੋ।
ਮੈਂ ਤੁਹਾਨੂੰ ਇੰਨਾ ਵਿਸ਼ਵਾਸ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਲਾਨਾ ਕਿ ਪੂਰੇ ਪੰਜਾਬ ਦਾ ਦੌਰਾ ਕਰਨ ਦੇ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਸਹੁੰ ਚੱਕਣ ਜਾ ਰਹੇ ਨੇ, ਉਹਦੇ 'ਚ ਪੰਜਾਬ ਇੱਕ ਬਹੁਤ ਵੱਡਾ ਯੋਗਦਾਨ ਪਾਉਣ ਵਾਲਾ ਹੈ ਔਰ ਚਾਰ ਤਰੀਕ ਨੂੰ ਇਹ ਸਾਰਿਆਂ ਨੂੰ ਸਪਸ਼ਟ ਹੋ ਜਾਏਗਾ।
ਸਰੀਨ ਸਾਹਿਬ, ਜਿਹੜਾ ਕਿਸਾਨਾਂ ਕਿਸਾਨਾਂ ਦਾ ਮੁੱਦਾ ਹੈ, ਕਿਸਾਨਾਂ
ਦੇਖੋ, ਇੱਕ ਗੱਲ ਤੇ ਸਮਝ ਲਓ ਕਿ ਇਹ ਜਿਹੜਾ ਵਿਰੋਧ ਚੱਲ ਰਿਹਾ, ਇਹ ਕੋਈ ਕਿਸਾਨ ਨਹੀਂ ਕਰ ਰਹੇ, ਇਹ ਕੁਝ ਜਥੇਬੰਦੀਆਂ ਦਾ ਵਿਰੋਧ ਹੈ। ਔਰ ਜਥੇਬੰਦੀਆਂ ਦੀ ਸੱਚਾਈ ਤੇ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਵੀਡੀਓ ਨੇ ਦੱਸ ਦਿੱਤੀ ਕਿ ਮੋਦੀ ਦਾ ਗ੍ਰਾਫ ਇੰਨਾ ਚੜ੍ਹ ਗਿਆ ਰਾਮ ਮੰਦਿਰ ਦੇ ਬਾਅਦ ਕਿ ਉਹਨੂੰ ਥੱਲੇ ਲਾਹਣਾ ਸਮਾਂ ਘੱਟ ਹੈ ਤੇ ਕੁਛ ਨਾ ਕੁਛ ਹਥਕੰਡੇ ਅਪਣਾਉਣੇ ਪੈਣਗੇ ਔਰ ਉਹਦੇ ਬਾਅਦ ਹੀ ਧਰਨੇ ਲੱਗਣੇ ਸ਼ੁਰੂ ਹੋ ਗਏ। ਤੇ ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਮੈਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ ਕਿ ਸਾਰੇ ਸਿਆਣੇ ਪੱਤਰਕਾਰ ਹੋ ਕਿ ਇਹ ਜਥੇਬੰਦੀਆਂ ਕਿਹੜੀਆਂ ਨੇ, ਉਹਨਾਂ ਦੀ ਕੀ ਅਲਾਈਅੰਸਿਸ ਨੇ। ਸੋ ਇਹਨੂੰ ਮੈਂ ਕਹਾਂਗਾ ਕਿ ਕਿਸਾਨੀ ਨਾਲ ਨਾ ਜੋੜੋ, ਇਹ ਕੁਝ ਵੈਸਟਡ ਇੰਟਰਸਟ ਜਥੇਬੰਦੀਆਂ ਦਾ ਅੰਦੋਲਨ ਹੈ ਜਿਹੜੀ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਸਾਰਾ ਕੁਝ ਕਰ ਰਹੀ
ਜੇ ਜੇ ਸਰੀਨ ਸਾਹਿਬ, ਜਿਹੜੀ ਇਹ ਜੇ ਸਰੀਨ ਸਾਹਿਬ ਇੱਥੇ
ਕੱਲ ਨੂੰ ਰਾਹੁਲ ਗਾਂਧੀ ਆ ਰਹੇ। ਰਾਮ ਰਹੀਮ ਨੂੰ
ਹੈ। ਕੋਰਟ ਦੇ ਮਾਮਲੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਰਾਮ ਰਹੀਮ ਦੇ ਮਾਮਲੇ ਰਾਮ ਰਹੀਮ।
ਰਾਹੁਲ ਗਾਂਧੀ ਆ ਰਿਹਾ ਕੱਲ ਪੰਜਾਬ ਦੇ ਵਿੱਚ ਪਟਿਆਲੇ ਦੇ ਵਿੱਚ।
ਦੇਖੋ, ਜੇ ਤੁਸੀਂ ਮੇਰੇ ਪਿਛਲੀਆਂ ਪ੍ਰੈਸ ਕਾਨਫਰੰਸ, ਸਾਡੇ ਪਾਰਟੀ ਦੇ ਸਾਰੇ ਲੋਕਾਂ ਦੀਆਂ ਪਿਛਲੇ ਇੱਕ ਸਾਲ ਤੋਂ ਜੇ ਤੁਸੀਂ ਉਹਨਾਂ ਦੀਆਂ ਪ੍ਰੈਸ ਕਾਨਫਰੰਸ ਜਾਂ ਹੋਰ ਸੁਣੋਗੇ ਤੇ ਅਸੀਂ ਪਿਛਲੇ ਇੱਕ ਸਾਲ ਤੋਂ ਲੋਕਾਂ ਤੱਕ ਆਪਣੇ ਕੇਂਦਰ ਸਰਕਾਰ ਨੇ ਜਿਹੜੇ ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਅਸੀਂ ਉਹਨਾਂ ਨੂੰ ਪਹੁੰਚਾ ਰਹੇ ਹਾਂ। ਔਰ ਅੱਜ ਕਿਉਂਕਿ ਚੁਣਾਵ ਹੈ, ਅਸੀਂ ਇਹ ਬੁਕਲੇਟ ਲੋਕ, ਜੇ ਅਸੀਂ ਕੰਮ ਕੀਤੇ ਤੇ ਬੁਕਲੇਟ ਇਸ਼ੂ ਕਰ ਰਹੇ ਹਾਂ। ਜੇ ਅਸੀਂ ਪੰਜਾਬ ਦੇ ਵਿਕਾਸ ਦੇ ਕੰਮ ਕੀਤੇ ਨੇ ਤੇ ਮੈਂ ਤੇ ਵਿਦ ਡਾਟਾ ਐਂਡ ਫਿਗਰਸ ਜਿਹੜਾ ਹੈਗਾ ਹਰ ਇੱਕ ਚੀਜ਼ ਦਾ, ਆ ਇੱਕ ਇੱਕ ਚੀਜ਼ ਦਾ ਜਿਹੜਾ ਹੈਗਾ ਕਿਹੜੇ ਕਿਹੜੇ ਕੰਮ ਵਾਸਤੇ ਕੀ ਕੀ ਕੀਤਾ, ਆ ਸਭ ਮੈਂ ਅਮਾਉਂਟਸ ਲਿਖੀਆਂ ਹੋਈਆਂ ਨੇ। ਇਹ ਸਾਰਾ ਕੁਝ ਅਸੀਂ ਤਾਂ ਹੀ ਦੱਸ ਰਹੇ ਹਾਂ ਜੇ ਅਸੀਂ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਵਾਸਤੇ ਕੰਮ ਕੀਤਾ, ਬਾਵਜੂਦ ਇਸ ਦੇ ਕਿ ਚਾਹੇ ਕਾਂਗਰਸ ਦੀ ਸਰਕਾਰ ਹੈ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਸਰੀਨ ਜੀ, ਜਿੰਨੇ ਵਾਰੀ ਵੀ ਬੀਜੇਪੀ ਦੀ ਗੱਲ ਹੁੰਦੀ ਹੈ।
ਗੱਲ ਇਹ ਹੈ ਕਿ ਜਦੋਂ ਹਿਮਾਚਲ ਦੀ ਸਰਕਾਰ ਬਣੀ ਸੀ ਉਦੋਂ ਈਵੀਐਮ ਨਹੀਂ ਖਰਾਬ ਹੋਈ ਸੀ, ਉਦੋਂ ਕਾਂਗਰਸ ਦੀ ਸਰਕਾਰ ਬਣੀ ਸੀ ਨਾ, ਤੇ ਉਦੋਂ ਕਿਉਂ ਨਹੀਂ ਉਹਨਾਂ ਨੇ ਈਵੀਐਮ ਤੇ ਪ੍ਰਸ਼ਨ ਚਿੰਨ੍ਹ ਉਠਾਏ? ਜਦੋਂ ਲੋਕ ਉਹਨਾਂ ਨੂੰ ਨਕਾਰ ਦਿੰਦੇ ਨੇ, ਲੋਕ ਉਹਨਾਂ ਨੂੰ ਦੁਤਕਾਰ ਦਿੰਦੇ ਨੇ, ਆਪਣੇ ਫੇਸ ਸੇਵਿੰਗ ਲਈ ਇਹ ਸੋ ਕਾਲਡ ਇੰਡੀ ਅਲਾਇੰਸ ਦੇ ਨੇਤਾ ਈਵੀਐਮ ਦੀ ਆੜ ਲੈਣਾ ਸ਼ੁਰੂ ਕਰ ਦਿੰਦੇ।
ਸਰੀਨ ਸਾਹਿਬ, ਜਿਹੜਾ ਤੁਸੀਂ ਇਹ ਚਾਰ ਤਰੀਕ ਬਾਅਦ
ਦੇਖੋ, ਇਹ ਤੇ ਉਹਨਾਂ ਨੇ ਡਿਸਾਈਡ ਕਰਨਾ, ਉਹਨਾਂ ਨੇ ਕੀ ਕਰਨਾ, ਲੇਕਿਨ ਮੈਂ ਇੱਕ ਚੀਜ਼ ਦੱਸ ਦਿਆਂ, ਭਾਰਤੀ ਜਨਤਾ ਪਾਰਟੀ ਕਿਸਾਨ ਪੱਖੀ ਪਾਰਟੀ ਹੈ। ਜੇ ਕਿਸ ਆਜ਼ਾਦੀ ਦੇ ਬਾਅਦ ਕਿਸੇ ਵੀ ਸਰਕਾਰ ਨੇ ਜੇ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ ਹੈ ਤਾਂ ਨਰਿੰਦਰ ਮੋਦੀ ਸਰਕਾਰ ਨੇ ਕੀਤੀ।
ਨਹੀਂ, ਬੀਜੇਪੀ ਸਰਕਾਰ ਪਹਿਲ ਕਰੇਗੀ ਕਿ ਫਿਰ ਉਹ ਕਿਸਾਨਾਂ ਦੀ ਵੇਟ ਕਰੇਗੀ ਕਿ ਸਾਨੂੰ ਬੁਲਾਉਣਗੇ?
ਦੇਖੋ, ਜਿੱਥੇ ਤੱਕ ਉਹਨਾਂ ਦਾ ਸਵਾਲ ਹੈ, ਜਦੋਂ ਉਹਨਾਂ ਨੇ ਇਸ਼ੂ ਉਠਾਇਆ ਸੀਗਾ ਕਿ ਸਾਡੇ ਤਿੰਨ ਮੰਤਰੀ ਖੁਦ ਚੱਲ ਕੇ ਚੰਡੀਗੜ੍ਹ ਆਏ ਸਨ ਔਰ ਉਹ ਐਮਐਸਪੀ ਦੀ ਗੱਲ ਕਰਦੇ ਨੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਇਸ ਕਿੱਤੇ ਨਾਲ ਜੁੜੇ ਹੋਣਗੇ, ਪੰਜਾਬ ਦੇ ਆਪਣੇ ਮੁੱਖ ਫਸਲਾਂ ਕਿਹੜੀਆਂ ਜੀ? ਝੋਨਾ ਤੇ ਕਣਕ। ਉਹਦਾ ਇੱਕ ਇੱਕ ਦਾਣਾ ਮੋਦੀ ਸਰਕਾਰ ਚੱਕਦੀ ਹੈ। ਅੱਗੇ ਸਾਡੇ ਕਿਸਾਨ ਵੀਰ ਪੈਸੇ ਲੈਣ ਵਾਸਤੇ ਰੇਹੜੀਆਂ ਖੜਦੇ ਸੀਗੇ ਕਿ ਵੀ ਮੈਂ ਫਸਲ ਵੇਚਤੀ, ਹੁਣ ਮੈਨੂੰ ਪੈਸੇ ਕਦੋਂ ਆਉਣਗੇ। ਅੜਤਾਲੀ ਘੰਟੇ ਦੇ ਵਿੱਚ ਵਿੱਚ ਮੋਦੀ ਸਰਕਾਰ ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦੀ ਹੈ। ਇਹਦੇ ਇਲਾਵਾ ਜਦੋਂ ਇਹ ਵਿਸ਼ਾ ਆਇਆ ਕਿ ਜੇ ਹੋਰ ਦੱਸੋ ਪੰਜਾਬ ਦੀ ਕਿਹੜੀ ਫਸਲ ਹੈ, ਉਹ ਚਾਹੇ ਜੀ ਨਰਮਾ, ਮੱਕਾ ਤੇ ਦਾਲਾਂ। ਅਸੀਂ ਉਹਨਾਂ ਨੂੰ ਕਿਹਾ, ਸਾਡੀ ਸਰਕਾਰ ਨੇ ਕਿਹਾ ਕਿ ਅਸੀਂ ਇਹ ਪੰਜੋ ਫਸਲਾਂ ਜਿਹੜੀਆਂ ਅਗਲੇ ਪੰਜ ਸਾਲ ਲਈ ਐਮਐਸਪੀ ਚੱਕਣ ਦੀ ਗਰੰਟੀ ਦਿੰਦੇ ਹਾਂ। ਨਹੀਂ ਜੀ, ਤੁਸੀਂ ਕਾਨੂੰਨ ਪਾਸ ਕਰੋ ਬਈ ਤੁਹਾਨੂੰ ਕਿਸਾਨ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨ ਦੀ ਇੱਕ ਇੱਕ ਫਸਲ ਦਾ ਦਾਣਾ ਚੁੱਕਿਆ ਜਾ ਰਿਹਾ। ਅਸੀਂ ਇੱਕ ਸਟੈਪ ਹੋਰ ਕਿਹਾ, ਇਹ ਦੱਸੋ ਕਿ ਪੰਜਾਬ ਦਾ ਕਿਸਾਨ ਹੋਰ ਕਿਹੜੀ ਫਸਲ ਬੀਜਣਾ ਚਾਹੁੰਦਾ ਹੈ?
ਹਾਂਜੀ ਸਰ।
ਰਾਹੁਲ ਗਾਂਧੀ ਜੀ ਇਹ ਦੱਸਣ ਕਿ ਉਹ ਵੋਟ ਕਿਹਦੇ ਵਾਸਤੇ ਮੰਗਣ ਆ ਰਹੇ ਨੇ, ਉਹਨਾਂ ਨੇ ਦਿੱਲੀ 'ਚ ਆਪ ਵੋਟ ਕਿਹਨੂੰ ਪਾਈ ਹੈ, ਸੋਨੀਆ ਗਾਂਧੀ ਨੇ ਵੋਟ ਕਿਹਨੂੰ ਪਾਈ ਹੈ, ਪ੍ਰਿਯੰਕਾ ਜੀ ਨੇ ਕਿਹਨੂੰ ਵੋਟ ਪਾਈ ਹੈ, ਇਹਨਾਂ ਦੇ ਪਰਿਵਾਰ ਦੇ ਹੋਰ ਮੈਂਬਰਾਂ ਨੇ ਕਿਹਨੂੰ ਵੋਟ ਪਾਈ ਹੈ। ਤੇ ਜਿਹੜਾ ਬੰਦਾ ਆਪ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਂਦਾ ਹੋਵੇ, ਉਹਦੇ ਕੋਲ ਕੀ ਅਧਿਕਾਰ ਰਹਿ ਜਾਂਦਾ ਕਿ ਪੰਜਾਬ 'ਚ ਆ ਕੇ ਆਪਣੀ ਪਾਰਟੀ ਵਾਸਤੇ ਵੋਟ ਮੰਗੇ? ਜਿਹੜਾ ਬੰਦਾ ਆਪਣੀ ਪਾਰਟੀ ਨੂੰ ਆਪ ਨਹੀਂ ਵੋਟ ਪਾਉਂਦਾ ਔਰ ਆਮ ਆਦਮੀ ਪਾਰਟੀ ਨੂੰ ਵੋਟ ਕਰਦਾ ਹੈ, ਕਿਆ ਤੁਸੀਂ ਸਮਝਦੇ ਹੋ ਕਿ ਪੰਜਾਬ 'ਚ ਆ ਕੇ ਉਹ ਕਹੇਗਾ? ਸੋ ਇੱਕ ਆਪਣੇ ਆਪ 'ਚ ਹਾਸੋਹੀਣ ਸਥਿਤੀ ਹੈ। ਤੇ ਦੇਖਦੇ ਹਾਂ ਰਾਹੁਲ ਗਾਂਧੀ ਜੀ ਕੱਲ ਕੀ ਕਹਿੰਦੇ ਨੇ, ਬਟ ਪੰਜਾਬ ਦੀ ਜਨਤਾ ਨੂੰ ਪ੍ਰਸ਼ਨ ਪੁੱਛਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਅਪੀਲ ਆਪ ਤੇ ਵੋਟ ਕਿਤੇ ਹੋਰ ਪਾਉਂਦੇ ਹੋ ਤੇ ਪੰਜਾਬ 'ਚ ਕੀ ਅਪੀਲ ਕਰਨ ਆਓਗੇ?
ਸੋ ਇਹ ਪ੍ਰਸ਼ਨ ਜਿਹੜਾ ਹੈਗਾ ਵਾ, ਇੱਕ ਬਹੁਤ ਵੱਡਾ ਪ੍ਰਸ਼ਨ ਕਾਂਗਰਸ ਪਾਰਟੀ ਵਾਸਤੇ ਔਰ ਰਾਹੁਲ ਗਾਂਧੀ ਵਾਸਤੇ। ਦੇਖੋ, ਸਵਾਲ ਇਹ ਹੈ ਕਿ ਕਾਨੂੰਨ ਦੇ ਮੁਤਾਬਕ ਜੋ ਵੀ ਕੁਝ ਹੋ ਸਕਦਾ ਸੀਗਾ, ਜਿਹੜੀ ਪਹਿਲੀ ਲਿਸਟ ਨੌਂ ਲੋਕਾਂ ਦੀ ਸੌਂਪੀ ਗਈ ਸੀ ਕੇਂਦਰ ਸਰਕਾਰ ਨੂੰ, ਉਹਨਾਂ ਚੋਂ ਸੱਤ ਜਿਹੜੇ ਉਹ ਜਿਹਨੂੰ ਆਪਾਂ ਬੰਦੀ ਸਿੰਘ ਕਹਿੰਦੇ ਆ, ਸੱਤ ਆਲਰੇਡੀ ਰਿਹਾ ਹੋ ਚੁੱਕੇ ਨੇ। ਦੋਵਾਂ ਦੇ ਕੋਰਟ ਔਰ ਅਦਰ ਲੀਗਲ ਇਸ਼ੂਜ਼ ਹੈਗੇ ਨੇ, ਜਿਹਦੇ ਕਰਕੇ ਉਹ ਰਿਹਾ ਨਹੀਂ ਹੋ ਪਾਏ। ਜੇ ਜੇ ਆਪਾਂ ਇਸੇ ਗੱਲ ਦੀ ਗੱਲ ਕਰੀਏ ਕਿ ਸਾਨੂੰ ਯਾਦ ਹੈ ਕਿ ਤਿੰਨ ਸੌ ਚੌਦਾਂ ਬੰਦੇ ਕਾਲੀ ਸੂਚੀ ਸਨ, ਤਿੰਨ ਸੌ ਬਾਰਾਂ ਅਸੀਂ ਕੱਢੇ ਨੇ, ਓ ਆਈ ਸੀ ਕਾਰਡ ਅਸੀਂ ਹੀ ਦਿੱਤਾ ਹੈਗਾ। ਅੰਮ੍ਰਿਤਸਰ ਤੋਂ ਰੈਗੂਲਰ ਫਲਾਈਟਸ, ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿੰਦੇ ਨੇ, ਮੈਕਸਿਮਮ ਫਲਾਈਟਸ ਅਸੀਂ ਚਲਾਈਆਂ ਨੇ। ਸੋ ਜੇ ਪੰਜਾਬੀਆਂ ਦੇ ਹਿੱਤ ਦੀ ਕੋਈ ਗੱਲ ਕਰਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਕਰਦੀ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।